ਕਿਸਾਨ ਭਰਾਵੋ, ਪੰਜਾਬ ਸਰਕਾਰ ਵੱਲੋਂ ਨਰਮੇ ਦੇ ਕਿਸਾਨਾਂ ਲਈ ਇੱਕ ਆਫਰ ਦਿੱਤਾ ਗਿਆ, ਟੁੱਚਾ ਜਿਹਾ ਆਫਰ ਹੈ ਕਿ ਕੋਈ ਸਬਸਿਡੀ ਨਹੀਂ ਬੀਜਾਂ ਤੇ, ਕੋਈ ਤੁਹਾਨੂੰ ਸਪੋਰਟ ਨਹੀਂ ਮਿਲਣੀ ਹੈਗੀ ਨਰਮੇ ਦੇ ਵਾਸਤੇ। ਤੁਹਾਨੂੰ ਜਿਹੜੇ ਪਹਿਲਾਂ ਅਫਸਰ ਨੇ ਉਹ ਤੁਹਾਡੀ ਮਦਦ ਕਰਨਗੇ ਨਰਮੇ ਦੀ ਫਸਲ ਨੂੰ ਪਾਲਣ ਪੋਸ਼ਣ ਤੇ। ਤੇ 87 ਵੈਰਾਈਟੀਆਂ ਨੂੰ ਅਪਰੂਵਲ ਮਿਲਿਆ ਬਿਜਾਈ ਵਾਸਤੇ। ਗੁਜਰਾਤ ਵਾਲੇ ਨਰਮੇ ਤੋਂ ਪਾਸਾ ਵੱਟਿਓ, 3G, 4G, 5G, pink guard, ਹੋਰ ਜਿਹੜਾ ਵੀ ਕੋਈ ਗੈਰ ਸਿਫਾਰਸ਼ੀ ਨਰਮਾ ਉਹ ਤੁਹਾਡੇ ਕਿਸੇ ਕੰਮ ਦਾ ਨਹੀਂ, ਕਿਉਂਕਿ ਸੁੰਡੀ ਨੇ ਤਾਂ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ ਸੀਜ਼ਨ ਦੇ ਹਿਸਾਬ ਨਾਲ, ਉਹਨਾਂ 'ਤੇ ਵਾਇਰਸ ਜ਼ਰੂਰ ਆਉਣਾ, ਆਪਾਂ ਉਹਨਾਂ ਤੋਂ ਬਚਣਾ ਹੈਗਾ। ਵੈਰਾਈਟੀਆਂ ਖੇਤ ਦੇ ਮੁਤਾਬਕ ਲਾਉਣੀਆਂ, ਉਹ 'ਤੇ ਮੈਂ ਪੂਰੀ ਡਿਟੇਲ 'ਚ ਵੀਡੀਓ ਪਾ ਦੂੰਗਾ ਸਹੀ ਸਮੇਂ 'ਤੇ, ਕਿਉਂਕਿ 10 ਅਪ੍ਰੈਲ ਤੋਂ ਆਪਾਂ ਵੱਡੇ ਪੱਧਰ 'ਤੇ ਬਿਜਾਈ ਸ਼ੁਰੂ ਕਰਨੀ ਹੈ ਸਰ੍ਹੋਂ ਵਾਲੇ ਖੇਤਾਂ 'ਚ। ਕਣਕ ਵਾਲੇ ਖੇਤਾਂ ਵਿੱਚ 20 ਅਪ੍ਰੈਲ ਤੋਂ, 25 ਅਪ੍ਰੈਲ ਤੋਂ ਸ਼ੁਰੂ ਹੋਊਗਾ, 15 ਮਈ ਤੱਕ ਆਪਾਂ ਬਿਜਾਈ ਖਤਮ ਕਰਨੀ ਹੈ। ਪਰ ਮੈਨੂੰ ਲੱਗਦਾ ਵੀ ਨਰਮੇ ਦੀ ਖੇਤੀ ਨੂੰ ਸਪੋਰਟ ਕਰਨ ਦੇ ਲਈ ਕਿਸਾਨਾਂ ਨੂੰ ਘੱਟੋ ਘੱਟ 5000 ਰੁਪਏ ਪ੍ਰਤੀ ਏਕੜ ਦਿੱਤਾ ਜਾਂਦਾ ਤਾਂ ਉਹ ਆਪਦੀਆਂ ਸਪਰੇਹਾਂ ਨੂੰ, ਬੀਜਾਂ ਨੂੰ, ਖਾਦਾਂ ਪਾਉਣ ਨੂੰ ਮੈਨੇਜ ਕਰ ਲੈਂਦੇ, ਕਿਉਂਕਿ ਇਹ ਫਸਲ ਲੇਬਰ ਵੀ ਬਹੁਤ ਜ਼ਿਆਦਾ ਭਾਲਦੀ ਆ, ਮੈਨੇਜਮੈਂਟ ਵੀ ਭਾਲਦੀ ਹੈ, ਮੌਸਮ ਵੀ ਭਾਲਦੀ ਹੈ। ਸੀਡ ਟੈਕਨੋਲੋਜੀ ਵੀ ਲੱਭ ਰਹੀ ਹੈ ਪਿਛਲੇ ਕਈ ਸਾਲਾਂ ਤੋਂ, ਫੇਲ ਪੱਧਰ ਤੇ ਆ। ਹੁਣ ਤਾਂ ਪੰਜਾਬ ਦੇ ਕੁਝ ਜ਼ਿਲ੍ਹੇ ਨਹੀਂ, ਕੁਝ ਪਿੰਡਾਂ 'ਚ ਹੀ ਲੱਗਣ ਲੱਗ ਗਿਆ ਨਰਮਾ। ਕਿਸੇ ਸਮੇਂ 7 ਲੱਖ ਹੈਕਟੇਅਰ ਲੱਗਦਾ ਸੀ, ਪਰ ਅੱਜ ਦੇ ਸਮੇਂ 70,000 ਹੈਕਟੇਅਰ ਤੋਂ ਵੀ ਘੱਟ ਗਿਆ। ਵੱਡਾ ਏਰੀਆ ਇਕੱਲੇ ਫਾਜ਼ਿਲਕਾ ਜ਼ਿਲ੍ਹੇ ਕੋਲੇ ਆ, ਥੋੜ੍ਹਾ ਬਹੁਤ ਮੁਕਤਸਰ ਸਾਹਿਬ ਕੋਲੇ ਆ ਜਾਂ ਬਠਿੰਡੇ ਕੋਲ ਆ, ਥੋੜ੍ਹਾ ਜਿਹਾ ਮਾਨਸਾ ਕੋਲ ਆ। ਸੰਗਰੂਰ ਦਾ ਬਹੁਤ ਘੱਟ ਏਰੀਆ ਲੱਗਣ ਲੱਗ ਗਿਆ ਜਿੱਥੇ ਅਣਸਰਦੇ ਨੂੰ ਨਰਮਾ ਲੱਗ ਰਿਹਾ। ਤਾਂ ਅਣਸਰਦੇ ਵਾਲੀਆਂ ਜ਼ਮੀਨਾਂ ਮੇਰੇ ਖਿਆਲ 'ਚ ਇੱਕ ਨੰਬਰ ਤਾਂ ਨਹੀਂ ਹੋਣਗੀਆਂ, ਇੱਕ ਨੰਬਰ ਵਾਲੀਆਂ ਪਾਣੀ ਵਾਲੀਆਂ ਵੀ ਨਹੀਂ ਹੋਣਗੀਆਂ, ਤਾਂ ਇੱਕ ਨੰਬਰ ਵਾਲੀ ਕਿਸਮ ਵੀ ਆਪਾਂ ਚੋਣ ਨਹੀਂ ਕਰਨੀ। ਜਿਹਦੇ ਕੋਲੇ ਮਿੱਟੀ ਵੀ ਇੱਕ ਨੰਬਰ ਆ, ਪਾਣੀ ਵੀ ਇੱਕ ਨੰਬਰ ਆ, ਉਹੀ ਇੱਕ ਨੰਬਰ ਵੈਰਾਈਟੀ ਲਾਵੇ, ਨਹੀਂ ਤਾਂ ਘੱਟ ਪਾਣੀ ਵਾਲੀ, ਘੱਟ ਦਰਮਿਆਨੇ ਖੇਤ ਵਾਲੀ ਕਿਸਮ ਲਾਈ ਜਾਵੇ। ਮੈਂ ਵੀ ਆਪਦੇ ਉਸੇ ਖੇਤ 'ਚ ਉਸੇ ਤਰ੍ਹਾਂ ਦੀ ਕਿਸਮ ਲਾਵਾਂਗਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਦਰਮਿਆਨੇ ਖੇਤ ਦੇ ਵਿੱਚ ਪਾਣੀ ਵੀ ਮਾੜਾ ਤੇ ਚੰਗੀ ਕਿਸਮ ਲਾ ਦਿੱਤੀ ਜਾਵੇ, ਉਹਨੇ ਕੱਦ ਨਹੀਂ ਕਰਨਾ, ਉਹਨੇ ਝਾੜ ਵੀ ਨਹੀਂ ਦੇਣਾ, ਉਹਨੇ ਡਿਮਾਂਡ ਪਾਣੀ ਦੀ, ਖਾਦਾਂ ਦੀ ਜ਼ਿਆਦਾ ਕਰਨੀ ਹੈ, ਫਿਰ ਤੁਹਾਨੂੰ ਸਮੱਸਿਆ ਆਉਣੀ ਹੈਗੀ ਆ। ਆਉਣ ਵਾਲੇ ਦਿਨਾਂ 'ਚ ਵੀ ਤੁਹਾਡੇ ਨਾਲ ਜਾਣਕਾਰੀ ਮੈਂ ਸਾਂਝੀ ਕਰੂੰਗਾ। ਨਰਮੇ ਦੀ ਸੁੱਕੀ ਬਿਜਾਈ ਵੀ ਹੋ ਸਕਦੀ ਹੈ, ਨਰਮੇ ਦੀ ਵੱਟਾਂ 'ਤੇ ਕਾਸ਼ਤ ਵੀ ਹੋ ਸਕਦੀ ਹੈ, ਬੈੱਡਾਂ 'ਤੇ ਵੀ ਹੋ ਸਕਦੀ ਹੈ, ਇੰਟਰਕ੍ਰੌਪ ਵੀ ਹੋ ਸਕਦੀ ਹੈ। ਕਪਾਹ ਦੇ ਵਾਸਤੇ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਉਹ ਚੰਗਾ ਹੈ, ਪਰ ਮੈਂ ਇਹ ਕਹਿੰਦਾ ਵੀ ਜਿਹਦੇ ਕੋਲੇ ਮੁਰੱਬਾ ਜਾਂ 2 ਮੁਰੱਬੇ ਜਾਂ ਇਸ ਤੋਂ ਵੱਧ ਖੇਤੀ ਹੈ, ਉਹ ਕਪਾਹ ਦਾ ਵੱਡੇ ਪੱਧਰ 'ਤੇ ਏਰੀਆ ਨਾ ਆਪਦਾ ਲਾਵੇ, ਕਿਉਂਕਿ ਇਹਨੂੰ ਮੌਸਮੀ ਮਾਰ ਪੈ ਜਾਂਦੀ ਹੈ ਕਈ ਵਾਰੀ। ਸੁੰਡੀਆਂ ਦਾ ਚੱਕਰ ਉਹ 'ਤੇ ਵੀ ਆਉਂਦਾ ਹੈਗਾ, ਉਹਦੇ ਪਹਿਲਾ ਫਲੱਸ਼ ਜ਼ਿਆਦਾ ਆ ਜਾਂਦਾ। ਤੁਸੀਂ ਜੇ ਸਾਂਭ ਸੰਭਾਲ ਕਰ ਲੈਂਦੇ ਹੈਗੇ ਹੋ, ਮੌਸਮ ਦਾ ਤਾਲਮੇਲ ਵਲਦਾ ਫਸਲ ਦੇ ਨਾਲ, ਤਾਂ ਕਪਾਹ ਵਧੀਆ ਹੋ ਜਾਂਦੀ ਹੈ। ਅੱਜ ਦੇ ਸਮੇਂ ਭਾਅ ਵੀ ਘੱਟ ਹੈ। ਜੇ ਭਾਅ 10,000 ਨੂੰ ਕ੍ਰੋਸ ਕਰੇ ਨਰਮੇ ਦਾ ਤੇ ਕਿਸਾਨਾਂ ਦੇ 7-8 ਕੁਆਂਟਲ ਫਸਲ ਹੋਵੇ, ਤਾਂ ਫਿਰ ਜਿਹੜੀਆਂ ਜ਼ਮੀਨਾਂ ਨੂੰ ਕੋਈ ਠੇਕੇ ਨਹੀਂ ਲੈ ਰਿਹਾ, ਉਹ ਜ਼ਮੀਨਾਂ ਦਾ ਵੀ ਮੁੱਲ ਪਵੇ। ਪਰ ਮੈਨੂੰ ਲੱਗਦਾ ਵੀ ਉਹ ਟਾਈਮ ਹਜੇ ਤੱਕ 2-3 ਸਾਲਾਂ ਤੱਕ ਨਹੀਂ ਆਉਣ ਵਾਲਾ। ਜੇ ਖਬਰਾਂ ਫਲੈਸ਼ ਹੋ ਰਹੀਆਂ ਹੈਗੀਆਂ ਸਾਰੇ ਪ੍ਰਿੰਟ ਮੀਡੀਆ ਤੇ ਜਾਂ ਅਖਬਾਰਾਂ ਦੇ ਵਿੱਚ, ਜਾਂ ਤੁਹਾਨੂੰ ਕਿਤੇ WhatsApp ਦੇ ਜ਼ਰੀਏ ਕੋਈ ਖਬਰ ਮਿਲਦੀ ਹੈਗੀ ਕੋਈ ਬੀਜ ਇਸ ਤਰ੍ਹਾਂ ਦਾ ਬਣ ਗਿਆ ਜਿਹੜਾ ਗੁਲਾਬੀ ਸੁੰਡੀ ਦਾ ਮਸਲਾ ਹੱਲ ਕਰੂ, ਨਹੀਂ ਹਜੇ ਹੋਣਾ ਹੈਗਾ, ਹਜੇ ਕਾਫੀ ਟਾਈਮ ਲੱਗ ਜਾਣਾ। ਉਹਦਾ ਤਾਂ ਹਜੇ ਸਿਰਫ ਟਰਾਇਲ ਹੋਣ ਲੱਗਿਆ, ਟਰਾਇਲ ਨੇਪਰੇ ਚੜ੍ਹੇ ਅਰਦਾਸ ਆ ਤੇ ਸਭ ਕੁਛ ਸਹੀ ਤਰੀਕੇ ਨਾਲ ਹੋਵੇ ਫਿਰ ਵੀ ਉਹਦਾ ਬਣਨਾ।
ਫਿਰ ਉਸ ਬੀਜ ਨੂੰ ਇੱਕ ਸਿਸਟਮ ਦੇ ਨਾਲ ਅੱਗੇ ਲੈ ਕੇ ਆਇਆ ਜਾਣਾ। ਕੰਪੀਟੀਸ਼ਨ ਆ ਕੰਪਨੀਆਂ ਦੇ ਵਿੱਚ ਵੀ। ਪਰ ਜੇ ਇਹ ਚੀਜ਼ ਸਰਕਾਰ ਆਪਾਂ ਨੂੰ ਤਿਆਰ ਕਰਕੇ ਦਿੰਦੀ ਤਾਂ ਇਹ ਬਹੁਤ ਵਧੀਆ ਹੋ ਜਾਂਦਾ, ਕਿਉਂਕਿ ਜਿਵੇਂ ਕਪਾਹ ਦਾ ਵੀ ਸਰਕਾਰ ਦੇ ਰਹੀ ਹੈ 100 ਰੁਪਏ ਕਿੱਲੋ ਆ, ਕਿੱਲਾ ਹੀ ਬੀਜਿਆ ਜਾਣਾ 100 ਨਾਲ। ਦੂਸਰਾ ਵੀ ਆਪਾਂ ਲੈਂਦੇ ਹੈਗੇ, ਉਹਦੇ ਨਾਲ 1600, 1700, 2000 ਰੁਪਏ ਨਾਲ ਕਿੱਲਾ ਬੀਜਿਆ ਜਾਣਾ। ਫਰਕ ਬਹੁਤ ਜ਼ਿਆਦਾ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਰਮੇ ਦੀਆਂ ਫਸਲ ਨਾਲ ਜੁੜੀਆਂ ਹੋਈਆਂ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਬਹੁਤ ਧੰਨਵਾਦ।